ਫੈਕਟ ਦੇ ਐਮਡੀ ਮੁਹੰਮਦ ਉਸ ਜੀ ਟੀਮ ਵੱਲੋਂ ਅੱਜ ਵਾਰ ਨੰਬਰ 1 ਦੇ ਕੌਂਸਲਰ ਫੋਲਾ ਸੰਗਰੂਰ ਵਾਲੇ ਨੂੰ ਲੈ ਕੇ ਘਰ-ਘਰ ਜਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੀtheta ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਆਪ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਬਾਰੇ ਲੋਕਾਂ ਨੂੰ ਜਾਗਰੂਤ ਕਰਦਿਆਂ ਨੀtheta ਦੇ ਹੱਕ ਵਿੱਚ ਵੋਟਾਂ ਪਾ ਕੇ ਨੀtheta ਨੂੰ ਜਿਤਾਉਣ ਦੀ ਅਪੀਲ ਕੀਤੀ ਇਸ ਟੀਮ ਵਿੱਚ ਸਾਬਕਾ ਪ੍ਰਧਾਨ ਮੁਹੰਮਦ ਇਕਬਾਲ ਫੌਜੀ ਸਾਬਕਾ ਚੇਅਰਮੈਨ ਐਡਵੋਕੇਟ ਸ਼ਮਸ਼ਾਦ ਅਲੀ ਮੁਹੰਮਦ ਸ਼ਬੀਰ ਬਿੱਲੂ ਲਾਲ ਦੀਨ ਤਖਰ ਅਤੇ ਗੁਰੂ ਚਰਨ ਸਿੰਘ ਆਦਿ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਅੱਗੇ ਹੋਰ ਕੀ ਕਿਹਾ ਇਹ ਤੁਸੀਂ ਲੋਕਾਂ ਨੂੰ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਬਹੁਤ ਪਸੰਦ ਕਰ ਰਹੇ ਨੇ ਲੋਕ ਇਸ ਕਰਕੇ ਬਹੁਤ ਖੁਦਬਾ ਖੁਦ ਪਾਉਣ ਨੂੰ ਤਿਆਰ ਨੇ ਲੋਕ ਜਿਹੜਾ ਸੁਖਬਾਦ ਸਿੰਘ ਖੈਰਾ ਮੈਦਾਨ ਦੇ ਵਿੱਚ ਹੈਗਾ ਜੀ ਇਹਨਾਂ ਦੇ ਐਲੀਗੇਸ਼ਨ ਲੱਗਦੇ ਨੇ ਕਿ ਤੇ ਤਿੰਨ ਤਲਾਕ ਦਾ ਜਿਹੜਾ ਕਾਨੂੰਨ پاس ਕਰਾਉਣ ਲੱਗੇ ਕਾਂਗਰਸ ਜਿਹੜੀ ਹੈ ਬਾਈਕ ਬੈਕਆਊਟ ਕਰਕੇ ਗਈ ਸੀ ਕੀ ਅਜੇ ਇਹਨਾਂ ਡਬਲ ਪਾਲਿਸੀ ਨਾਲ ਮੁਸਲਮਾਨ ਬੋਰਡ ਪਹੁੰਚੂਗੀ ਇਹਨਾਂ ਨੂੰ ਬਿਲਕੁਲ ਨਹੀਂ ਪਹੁੰਚੂਗੀ ਜੀ ਬਿਲਕੁਲ ਨਹੀਂ ਪਹੁੰਚੂਗੀ ਕਿਉਂਕਿ ਕਾਂਗਰਸ ਨੇ ਹਮੇਸ਼ਾ ਤੋਂ ਹੀ ਮੁਸਲਮਾਨ ਨੂੰ ਮੁਸਲਮਾਨਾਂ ਨੂੰ ਵਰਗਲਾ ਕੇ ਵੋਟਾਂ ਲੈ ਕੇ ਉਸ ਤੋਂ ਬਾਅਦ ਮੁਸਲਮਾਨਾਂ ਦੇ ਹੱਕ ਦੀ ਕਦੇ ਗੱਲ ਹੀ ਨਹੀਂ ਕੀਤੀ ਹੈਗੀ ਇਹਨਾਂ ਨੇ ਕਦੇ ਕਦੇ ਵੀ ਮੁਸਲਮਾਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਕੋਈ ਕਾਨੂੰਨ ਨਹੀਂ ਪਾਸ ਕੀਤਾ ਕੋਈ ਵੈਲਫੇਅਰ ਸਕੀਮ ਨਹੀਂ ਪਾਸ ਕੀਤੀ ਮੁਸਲਮਾਨਾਂ ਦੇ ਹੱਕ ਦੇ ਵਿੱਚ ਸਿਰਫ ਵੋਟਾਂ ਲੈਣ ਦੇ ਟਾਈਮ ਮੁਸਲਮਾਨਾਂ ਦੇ ਦੇ ਪੱਖੀ ਇਹ ਬਿਆਨ ਦੇ ਕੇ ਵੋਟਾਂ ਲੈ ਜਾਂਦੇ ਨੇ ਉਸ ਤੋਂ ਬਾਅਦ ਕਦੇ ਵੀ ਇਹ ਮੈਦਾਨ ਦੇ ਵਿੱਚ ਨਹੀਂ ਆਏ ਮੁਸਲਮਾਨਾਂ ਦੇ ਹੱਕ ਦੇ ਵਿੱਚ ਵੀ ਪਾਰਟੀ ਜਿੰਦਾਬਾਦ ਆਵਾਜ਼ ਵੀ ਪਾਰਟੀ ਜਿੰਦਾਬਾਦ ਸਰਦਾਰ ਪਰਮਜੀਤ ਸਿੰਘ ਮਾ ਜਿੰਦਾਬਾਦ ਜਰਦਾਰ ਭਗਵੰਤ ਸਿੰਘ ਬਾਦ ਜਿੰਦਾਬਾਦ ਮੀਤ ਹੈ ਜਿੰਦਾਬਾਦ ਮੀਤ ਹੈ ਜਿੰਦਾਬਾਦ ਮੁਹੰਮਦ ਅਵੈਦ ਜਿੰਦਾਬਾਦ ਮੁਹੰਮਦ ਅਵੈਦ ਜਿੰਦਾਬਾਦ ਮੀਤ ਹੈ ਤੇ ਬਾਤੇ ਤੁਸੀਂ ਮੈਦਾਨ ਦੇ ਵਿੱਚੋਂ 2.5 ਸਾਲ ਦਾ ਬਖਵਾ ਹੋ ਗਿਆ ਵਿਕਾਸ ਦੇ ਕੰਮ ਦਾ ਨਗਰ ਕੌਂਸਲ ਦੇ ਸੀ ਕੋਈ ਵਾਈਪ ਨਗਰ ਕੌਂਸਲ ਮੈਂਬਰ ਵੀ ਨਾ ਤੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਕਿ ਜਿਹੜੀ ਹੈ ਮੀਤ ਹੈ ਚੋਣ ਕਿੰਨੇ ਮਾਰਜ ਨਾਲ ਗੱਲ ਜਾ ਸਕਦਾ ਹੈ ਅੱਜ ਅਸੀਂ ਨਾ ਵਾਰਡ ਨੰਬਰ 1 ਭੋਲਾ ਜੀ ਭੋਲਾ ਐਮ ਸੀ ਦੇ ਵਾਰਡ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਆ ਆਪਣੇ ਅਵਾਜ਼ ਸਾਹਿਬ ਦੀ Ủਵਾਈ ਵਿੱਚ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਅਸੀਂ ਬਹੁਤ ਵੱਡੇ ਮਾਰਜਿਨ ਨਾਲ ਜਿੱਤ ਰਹੇ ਆ ਲੋਕ ਬਹੁਤ ਆਪ ਆਪ ہمارے ਵੋਟਾਂ ਪਾ ਰਹੇ ਨੇ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਲੀਮੈਂਟ ਵੋਟਾਂ ਪਾਵਾਂਗੇ ਮਤਲਬ ਤੁਹਾਡਾ ਵਾਰਡ ਹੈ ਹਾਂਜੀ ਤੁਸੀਂ ਵਾਰਡ ਦੇ ਕੰਮ ਵੀ ਕਰਾਇਨ ਕੀ ਵਾਰਡ ਦੇ ਲੋਕ ਹੁਣ ਆਮ ਆਦਮੀ ਪਾਰਟੀ ਵੋਟਾਂ ਪਾਉਣਗੇ ਜਿਵੇਂ ਕਿ ਪਹਿਲਾਂ ਵੀ ਕਈ ਵਾਰ ਇੱਦਾਂ ਦੇ ਬਾੜ ਚ ਹੋਏ ਨੇ ਵੀ ਵਿਕਾਸ ਨਹੀਂ ਹੋ ਜੇ ਤੋਂ ਦੇ ਵਿਕਾਸ ਤੇ ਵੀ ਅੱਗੇ ਹੋਇ ਕਰਾਏ ਕਿ ਉਹਦੇ ਹਾਲਾਤ ਕਿਵੇਂ ਬੋਟਾ ਬੰਨਗੇ ਆਪਣੇ ਜੀ 1 ਨੰਬਰ ਵਾਰਡ ਦੇ ਵਿੱਚ ਇਨਸ਼ਾਅੱਲਾ ਇਹ ਬਾੜ ਅੱਗੇ ਵੀ ਪਹਿਲੇ ਅਸੀਂ ਜਿੱਤੇ ਜਿੱਤਾ ਅੱਗੇ ਤੋਰਿਆ ਸੀ ਇਨਸ਼ਾਅੱਲਾ ਹੁਣ ਵੀ ਅਸੀਂ ਆਮ ਪਾਰਟੀ ਨੂੰ ਰੋਂ ਪੂਰੀ ਡੀਲ ਨਾਲ ਜਿੱਤਾ ਅੱਗੇ ਤੋਰਾਂਗੇ ਬਾਕੀ ਦੇਖੋ ਅਸੀਂ ਕੰਮ ਕਰਾਏ ਨੇ 600 ਜਿੰਟ ਆਮ ਪਾਰਟੀ ਨੇ ਮਾਫ ਕਰੀਏ ਹਰ ਕਰਦਿ ਇਸ ਕਰਕੇ ਲੋਕ ਬਹੁਤ ਖੁਸ਼ ਨੇ ਇੱਕ ਜਿਹੜਾ 1000 ਰੁਪਿਆ ਲੇਡੀ ਜੀ ਨੂੰ ਦੇਣਾ ਉਹ ਵੀ ਲੱਗਣ ਜਾ ਰਿਹਾ ਹੈ ਇਸ ਹੀ ਸਾਲ ਦੇ ਵਿੱਚ ਉਹਨਾਂ ਨੇ ਲਾਗੂ ਕਰਨੇ ਬਾਕੀ ਹੋਰ ਕੰਮ ਬਹੁਤ ਨੇ ਮੇਰੇ ਆ ਬਾੜ ਰਿਆ ਨਵੀਆਂ ਬੀਹੀਆਂ ਬਣੀਆਂ ਨੇ ਆਪੇ ਇਦੋਂ ਪਿਛਲੀ ਹੁਣ ਬਣ ਰਹੀ ਹੈ ਕੰਮ ਬਹੁਤ ਹੋ ਗਏ ਇਨਸ਼ਾਅੱਲਾ ਬਹੁਤ ਖੁਸ਼ ਨੇ ਲੋਕ ਮੇਰੇ ਬਾੜ ਦੇ ਵਿੱਚ ਇਨਸ਼ਾਅੱਲਾ ਵੋਟ ਬਹੁਤ ਵਧੀਆ ਪਾਉ